ਸਰਕਾਰ ਨੇ ਪੋਰਨੋਗ੍ਰਾਫਿਕ ਮਟੀਰੀਅਲ ਅੱਜ ਤੋਂ 4-5 ਸਾਲ ਪਹਿਲਾਂ ਬੰਦ ਕੀਤਾ ਸੀਗਾ, ਕਿਆ ਲੋਕਾਂ ਨੇ ਦੇਖਣਾ ਬੰਦ ਕਰਤਾ? ਕਿਆ WhatsApp ਗਰੁੱਪਾਂ 'ਚ, ਟੈਲੀਗ੍ਰਾਮਾਂ ਦੇ ਵਿੱਚ ਕਿਆ ਇਦਾਂ ਦੇ ਕੰਟੈਂਟ ਆਣੇ ਬੰਦ ਹੋ ਗਏ? ਕਿਆ ਕੁੜੀਆਂ ਦੇਹ ਵਪਾਰ ਨਹੀਂ ਕਰ ਰਹੀਆਂ ਇੰਸਟਾਗ੍ਰਾਮ ਤੇ? ਤੁਸੀਂ ਨੈਚੁਰਲੀ ਕੋਈ ਵੀ ਕੰਟੈਂਟ ਦਾ ਪੇਜ ਕੱਢ ਖੋਲ ਕੇ ਦੇਖ ਲਓ, ਕਿਸੇ ਵੀ ਪੰਜਾਬੀ ਦਾ ਪੇਜ ਖੋਲ ਕੇ ਦੇਖ ਲਓ, ਉਹਦੇ ਵਿੱਚ ਥੱਲੇ ਹੋਏਗਾ DM DME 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 ਕਰਕੇ ਮੈਸ ਕੰਟੈਂਟ ਆਏ ਹੁੰਦੇ। ਸੱਚ ਹੈ ਸਰ ਇਹ? ਜੋ ਐਕਚੁਅਲ ਸੁਸਾਇਟੀ ਦੀ ਪਿਕਚਰ ਹੈ, ਸੱਚ ਹੈ। ਕਿੱਦਾਂ ਬੰਦ ਕਰ ਦੋਗੇ ਤੁਸੀਂ?
ਮਤਲਬ ਅਸੀਂ ਆਪ ਹੀ ਲੋਕ ਬੰਦ ਨਹੀਂ ਹੋਣ ਦੇਣਾ।
ਹੋਏਗਾ ਨਹੀਂ ਬੰਦ। ਸਰ, ਇਹ ਬਹੁਤ ਵੱਡਾ ਬਿਜ਼ਨਸ ਹੈ, ਇਹ ਬਹੁਤ ਵੱਡਾ ਬਿਜ਼ਨਸ ਹੈ, ਇਹ ਨਹੀਂ ਰੁਕਣ ਵਾਲਾ। ਤੁਸੀਂ ਭਾਬੀ ਜਿਹੜੀ ਉਹ ਜਿਹਨਾਂ ਦੀ ਡੈਥ ਹੋਈ ਹੈ, ਕਹਾਂ ਕਮਲ ਕੌਰ ਭਾਬੀ ਦੇ, ਉਹਨਾਂ ਦਾ ਕੰਟੈਂਟ ਖੋਲ ਕੇ ਦੇਖੋ, ਉਹਨਾਂ ਦੇ ਕਮੈਂਟ ਚੈੱਕ ਕਰੋ ਕਦੀ ਵੀ, ਗਾਲਾਂ ਹੈਗੀਆਂ, ਅੰਨੇ ਵਾਹ ਗਾਲਾਂ ਆ, ਗਾਲਾਂ ਹੀ ਗਾਲਾਂ ਆ। ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਇੰਗੇਜਮੈਂਟ ਆ ਰਹੀ ਹੈ, ਬਿਜ਼ਨਸ ਬਣ ਰਿਹਾ, ਚੱਲ ਰਿਹਾ। ਜਿਹੜਾ ਅੱਧ ਨੰਗਨ ਜਿਹੜਾ ਸਰੀਰ ਦੀ ਗੱਲ ਕਰ ਰਹੇ, ਜਿਹੜੀ ਡਬਲ ਮੀਨਿੰਗ ਗੱਲਾਂ ਕਰ ਰਹੇ ਆ, ਸਰ ਇਹਨੂੰ ਬੰਦ ਨਹੀਂ ਕਰ ਸਕਦੇ ਤੁਸੀਂ, ਇਹਨੂੰ ਬੰਦ ਨਹੀਂ ਕਰ ਸਕਦੇ। ਅੱਜ ਉਹ ਪੰਜਾਬ ਦੇ ਵਿੱਚ ਆ ਕੇ, ਕੱਲ ਪੰਜਾਬ ਤੋਂ ਬਾਹਰ ਜਾ ਕੇ ਗੱਲ ਕਰ ਲੈਣਗੇ। ਤੁਸੀਂ ਕਿਆ ਪੰਜਾਬੀਅਤ ਕੱਢ ਦੋਗੇ ਉਹਨਾਂ ਦੇ ਵਿੱਚੋਂ? ਜਿਹੜੇ ਬੰਦੇ ਹਿੰਦੁਸਤਾਨ ਤੋਂ ਬਾਹਰ ਜਿਹੜੇ NRI Punjabi ਬੈਠੇ ਹੈਗੇ ਆ, ਜਿਹੜੀ ਕੈਨੇਡਾ ਦੇ ਵਿੱਚ ਕਾਰ ਦੀਆਂ ਐਂਡੋਰਸਮੈਂਟ ਕਰ ਰਹੀਆਂ ਕੁੜੀਆਂ ਪੰਜਾਬਣਾਂ, ਉਹ ਵੀ ਤਾਂ ਇਹੀ ਚੀਜ਼ ਕਰ ਰਹੀਆਂ ਨਾ। ਉਹਨਾਂ ਨੂੰ ਦੇਖ ਕੇ ਤਾਂ ਇਹ ਸਾਰੇ ਇੱਥੇ ਕਰ ਰਹੇ ਆ। ਸਮਝ ਰਹੇ ਹੋ? ਹੁਣ ਕਿਆ ਉਹ NRI ਜਿਹੜੀਆਂ ਪੰਜਾਬੀਆਂ, ਕਿਆ ਉਹ ਪੰਜਾਬਣਾਂ ਨਹੀਂ ਹੈਗੀਆਂ? ਉਹ ਵੀ ਤਾਂ ਉਹ ਚੀਜ਼ ਕਰ ਰਹੀਆਂ ਨਾ। ਇਹ ਸਾਰੇ ਨਹੀਂ ਰੁਕਣ ਵਾਲਾ ਨਹੀਂ ਹੈਗਾ। ਅੱਜ ਉਹ ਹਿੰਦੁਸਤਾਨ 'ਚ ਨਹੀਂ ਕਰੇਗਾ, ਉਹ ਬਾਹਰ ਜਾ ਕੇ ਕਰ ਲੇਗਾ।
ਤੇ ਵੀ ਠੁੱਕ ਠੁੱਕ ਕੇ ਹੋਏ ਪਰੇਸ਼ਾਨ, ਉਹ ਨਹੀਂ ਪਤੰਦਰਾ ਗੱਡੀ ਤੁਹਾਡੇ ਕੋਲੋਂ ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ ਉਹ ਭਰਾਵਾ।
ਗੱਲ ਹੈ ਨਾ, ਲਾਲਚ ਦੇ ਪਿੱਛੇ ਆ ਕੇ ਤੁਸੀਂ ਆਪਣੀ ਗੈਰਤ ਵੇਚੀ ਜਾਓਗੇ। ਉਹ ਪੰਜਾਬੀ ਹੋ ਤੁਸੀਂ, ਪੰਜਾਬੀ ਆ, ਪੰਜਾਬੀ। ਪੰਜਾਬੀ ਸ਼ਬਦ ਦੇ ਵਿੱਚ ਗੈਰਤ ਬਿਲਕੁਲ ਨਾਲ ਜੁੜੀ ਹੋਈ ਆ। ਤੁਸੀਂ ਪੰਜਾਬੀ ਹੋਣ ਦੇ ਬਾਵਜੂਦ ਤੁਹਾਡਾ ਗੈਰਤਮੰਦ ਹੋਣਾ ਜ਼ਰੂਰੀ ਆ। ਹੁਣ ਤੁਸੀਂ ਗੈਰਤ ਹੀ ਆਪਣੀ ਮਾਰ ਦੋਗੇ, ਫਿਰ ਤੁਸੀਂ ਕਾਹਦੇ ਪੰਜਾਬੀ ਆ? ਤੁਸੀਂ ਪੰਜਾਬੀ ਕਹਿਣ ਦੇ ਲਾਇਕ ਨਹੀਂ ਆਪਣੇ ਆਪ ਨੂੰ। ਪੋਸਟ ਕਰਨ ਤੋਂ ਪਹਿਲਾਂ ਤੁਹਾਨੂੰ ਤਾਂ ਪਤਾ ਨਾ, ਆਪਣੀ ਗੈਰਤ ਤਾਂ ਹੈਗੀ ਨਾ ਤੁਹਾਡੇ ਅੰਦਰ, ਠੀਕ ਹੈ ਨਾ? ਜਦ ਤੁਸੀਂ ਲਾਲਚ ਦੇ ਪਿੱਛੇ ਜਾ ਕੇ ਆਪਣੀ ਗੈਰਤ ਨੂੰ ਮਾਰ ਕੇ ਉਸ ਪੋਸਟ ਬਟਨ ਨੂੰ ਦੱਬਦੇ ਹੋ, ਤੇ ਤੁਹਾਨੂੰ ਮਤਲਬ ਮਾਸਾ ਵੀ ਸ਼ਰਮ ਨਹੀਂ ਆਉਂਦੀ? ਮੈਂ ਬੇਸਿਕਲੀ ਇਹ ਗੱਲ ਕਹਿਣਾ ਚਾਹ ਰਿਹਾ ਹਾਂ ਕਿ ਇੱਕ ਕੰਟੈਂਟ ਕ੍ਰੀਏਟਰ ਹੋਣਾ, ਇੱਕ ਐਡੀ ਵੱਡੀ ਫੋਲੋਇੰਗ ਹੋਣਾ, ਇੱਕ ਬਹੁਤ ਵੱਡੇ ਰਿਸਪੌਂਸਿਬਿਲਿਟੀ ਦਾ ਮੁੱਦਾ ਆ। ਤੇ ਅਗਰ ਤੁਹਾਡੇ ਕੋਲ ਐਡੀ ਜ਼ਿਆਦਾ ਆਡੀਅੰਸ ਆ ਤਾਂ ਤੁਸੀਂ ਉਹਨੂੰ ਸਹੀ ਪੱਖ 'ਤੇ ਯੂਜ਼ ਕਰੋ।
ਕਹਿੰਦੇ ਵੀ ਲੋਕ ਦੇਖਣਾ ਹੀ ਨਹੀਂ ਪਸੰਦ ਕਰਦੇ ਕੋਈ ਚੀਜ਼। ਅਸੀਂ ਜੋ ਚੀਜ਼ ਲੋਕ ਦੇਖਣਾ ਪਸੰਦ ਕਰਦੇ ਨੇ, ਅਸ਼ਲੀਲਤਾ ਦੇਖਣਾ ਪਸੰਦ ਕਰਦੇ ਆ, ਤਾਈਓ ਅਸੀਂ ਪ੍ਰਮੋਟ ਕਰ ਰਹੇ ਹਾਂ। ਜੇ ਦੇਖਣਾ ਬੰਦ ਕਰ ਦੇਣ, ਠੀਕ ਹੈ ਤੁਹਾਡੇ ਹਿਸਾਬ ਨਾਲ?
ਬਿਲਕੁਲ ਸਹੀ ਗੱਲ ਹੈ ਸਰ, ਬਿਲਕੁਲ ਸਹੀ ਗੱਲ। ਉਹਨਾਂ ਦੀ ਗੱਲ ਬਿਲਕੁਲ ਸਹੀ ਹੈ। ਐਜ਼ ਅ ਬਿਜ਼ਨਸਮੈਨ ਅਗਰ ਮੈਂ ਉਹਨਾਂ ਨੂੰ ਗੱਲ ਕਰਾਂ ਨਾ, ਉਹਨਾਂ ਦੀ ਗੱਲ ਬਿਲਕੁਲ ਕਰੈਕਟ ਹੈ। ਪੰਜਾਬ ਦੇ ਵਿੱਚ ਕਿਆ ਹੋਰ ਮੁੱਦੇ ਖਤਮ ਹੋ ਗਏ ਆ? ਪੰਜਾਬ ਦੇ ਪਾਣੀਆਂ ਦੇ ਮੁੱਦੇ ਖਤਮ ਹੋ ਗਏ ਆ? ਪੰਜਾਬ ਦੇ ਪੋਲਿਊਸ਼ਨ ਦੇ ਮੁੱਦੇ ਖਤਮ ਹੋ ਗਏ ਆ? ਪੰਜਾਬ ਦੀ ਸੜਕਾਂ ਦੇ ਮੁੱਦੇ ਖਤਮ ਹੋ ਗਏ ਆ? ਹੁਣ ਤੁਸੀਂ ਫੋਰ ਐਗਜ਼ਾਮਪਲ ਸੋਨੂ ਸੀਤੋਵਾਲ ਹੈ, ਠੀਕ ਆ, ਮੈਂ ਚਲੋ ਕਿਸੇ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਆਪਣਾ ਕੰਟੈਂਟ ਹੈ ਯਾਰ, ਉਹਦਾ ਜੋ ਮਰਜ਼ੀ ਹੈ, ਬਟ ਯਾਰ ਤੁਸੀਂ ਆਪ ਹੀ ਹੋ ਨਾ ਉਹ ਬੰਦੇ, ਤੁਸੀਂ ਉਹਨੂੰ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢੀ ਜਾਂਦੇ ਹੋ। ਫਿਰ ਤੁਸੀਂ ਉਹੀ ਉਹ ਬੰਦੇ ਹੋ ਜਿਹੜਾ ਉਹਨਾਂ ਨੂੰ ਮੇਲਿਆਂ ਦੇ ਵਿੱਚ ਸਟੇਜਾਂ ਤੇ ਚਾੜ੍ਹ ਕੇ ਉਹਦੇ ਕੋਲ ਗਾਣਾ ਗਵਾਉਂਦੇ ਹੋ। ਉਹ ਗਾਣਾ ਗਾਉਣ ਵਾਲਾ ਬੰਦਾ ਹੈ?
ਤੁਸੀਂ ਆਪ ਦੱਸੋ, ਤੁਸੀਂ ਉਸ ਬੰਦੇ ਨੂੰ ਕੰਟੈਂਟ ਕ੍ਰੀਏਟਰ ਬਣਾਇਆ, ਕਿਆ ਉਹ ਕੰਟੈਂਟ ਕ੍ਰੀਏਟਰ ਬੰਦਾ ਹੈ?
ਜਿਸ ਤਰੀਕੇ ਦੇ ਨਾਲ ਕਮਲ ਕੌਰ ਭਾਬੀ ਦਾ ਕਤਲ ਹੋਇਆ, ਉਸ ਤੋਂ ਬਾਅਦ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਕਮਲ ਕੌਰ ਭਾਬੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੀ ਚਰਚਾ ਚੱਲਦੀ ਹੋਈ ਨਜ਼ਰ ਆ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਵੱਲੋਂ ਜੋ ਕੁਝ ਕੀਤਾ ਗਿਆ, ਉਸ ਨੂੰ ਲੈ ਕੇ ਕਈ ਲੋਕ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਨੇ ਤੇ ਕਈ ਪੱਖ ਦੇ ਵਿੱਚ ਵੀ ਨੇ। ਕਈ ਤਾਂ ਇਹ ਕੁਝ ਵੀ ਕਹਿੰਦੇ ਪਏ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕੌਣ ਹੈ ਜੋ ਇਸ ਤਰੀਕੇ ਦੇ ਨਾਲ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਕਤਲ ਕਰ ਦੇਵੇ। ਕਈ ਚੀਜ਼ਾਂ ਇਸ ਵਕਤ ਉੱਠ ਰਹੀਆਂ ਨੇ, ਉਸ ਉੱਪਰ ਚਰਚਾ ਵੀ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਅਸਲ ਦੇ ਵਿੱਚ ਜੋ ਅਸ਼ਲੀਲ ਕੰਟੈਂਟ ਬਣਾਇਆ ਜਾਂਦਾ ਹੈ, ਉਸ ਨੂੰ ਇੰਸਟਾਗ੍ਰਾਮ, ਫੇਸਬੁੱਕ ਅਤੇ YouTube ਇੰਨਾ ਜ਼ਿਆਦਾ ਪ੍ਰਮੋਟ ਕਿਉਂ ਕਰਦਾ ਹੈ? ਇਹ ਵੱਡਾ ਕਾਰਨ ਕੀ ਹੈ? ਹਾਲਾਂਕਿ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਵਿੱਚ ਇਦਾਂ ਦੀਆਂ ਵੀਡੀਓਜ਼ ਜੇਕਰ ਤੁਸੀਂ ਪਾਉਂਦੇ ਹੋ ਤਾਂ ਉਸ ਦੇ ਉੱਪਰ ਕਈ ਸਾਰੀਆਂ ਰਿਸਟ੍ਰਿਕਸ਼ਨਾਂ ਜਿਹੜੀਆਂ ਨੇ ਉਹ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਉਸ ਦੇ ਬਾਵਜੂਦ ਵੀ ਇਸ ਤਰੀਕੇ ਦਾ ਕੰਟੈਂਟ ਕਿਉਂ ਚੱਲਦਾ ਹੈ? ਕਿਉਂਕਿ ਬਵਾਲ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਇਸ ਵਕਤ ਭਖਿਆ ਹੋਇਆ ਹੈ। ਇਸ ਉੱਪਰ ਗੱਲਬਾਤ ਕਰਨੀ ਵੀ ਬਣਦੀ ਹੈ। ਸਾਡੇ ਨਾਲ YouTube influencer ਜਿਹੜੇ ਨੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਅਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਵਰਕਸ ਕਰਦੀਆਂ ਨੇ। ਸਾਡੇ ਨਾਲ ਪੁਸ਼ਪਾਲ ਸਿੰਘ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਅੱਛਾ, ਬੜਾ ਮੁੱਦਾ ਚੱਲ ਰਿਹਾ ਇਸ ਵਕਤ, ਜਿਸ ਤਰੀਕੇ ਦੇ ਨਾਲ ਭਾਬੀ ਕਮਲ ਕੌਰ ਹੋਰਾਂ ਦਾ ਕਤਲ ਕੀਤਾ ਗਿਆ, ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੀ ਚਰਚਾ ਚੱਲ ਰਹੀ ਹੈ, ਕਈ ਚੀਜ਼ਾਂ ਆਲ then ਨੇ। ਪਹਿਲਾਂ ਤਾਂ ਤੁਸੀਂ ਇਹ ਇਨਸੀਡੈਂਟ ਜੋ ਹੋਇਆ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਨਸੀਡੈਂਟ ਤਾਂ ਹੈ ਤਾਂ ਅਲਟੀਮੇਟਲੀ ਦੇਖਿਆ ਜਾਵੇ ਤਾਂ ਦੁਖਦ, ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਜਿਹਦੇ ਪਿੱਛੇ ਕੀ ਹੈ ਹੁਣ ਇਹਦੇ ਵਿੱਚ, ਇਹ ਤਾਂ ਹੁਣ ਚਰਚਾ ਦਾ ਵਿਸ਼ਾ ਹੈ ਕਿ ਹੁਣ ਕੀ ਮਹਿਰੋਂ ਨੇ ਕੀਤਾ ਹੈ ਕਿ ਨਹੀਂ ਕੀਤਾ, ਉਹ ਅੱਗੇ ਹੈ, ਚਲੋ ਉਹਨਾਂ ਨੇ ਮੰਨ ਵੀ ਲਿਆ ਕਿ ਮੈਂ ਕੀਤਾ ਹੈ। ਬਟ ਚੱਕਰ ਇਹ ਹੈ ਕਿ ਆਪਾਂ ਗੱਲ ਕਰੀਏ ਕਿ ਅਸ਼ਲੀਲ ਕੰਟੈਂਟ ਦੀ, ਤੇ ਅਸ਼ਲੀਲ ਕੰਟੈਂਟ ਹੈ ਤਾਂ ਗਲਤ ਹੀ ਹੈ। ਇਹਨੂੰ ਤੁਸੀਂ ਕਿਸੇ ਵੀ ਵੇ ਦੇ ਵਿੱਚ ਜਾ ਕੇ ਇਹਨੂੰ ਜਸਟੀਫਾਈ ਨਹੀਂ ਕਰ ਸਕਦੇ ਹੋ, ਠੀਕ ਹੈ। ਜਿਹਦੇ ਘਰ ਦੇ ਵਿੱਚ ਵੀ ਛੋਟੇ ਬੱਚੇ ਹੈਗੇ ਆ, ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬੱਚਿਆਂ ਦੇ ਹੱਥ ਦੇ ਵਿੱਚ ਕਾਫੀ ਸਾਰੇ ਡਿਵਾਈਸਿਸ ਰਹਿੰਦੇ, ਕੰਪਿਊਟਰ ਹੁੰਦਾ, ਆਈਪੈਡਸ ਹੁੰਦੇ ਆ, ਫੋਨਸ ਹੁੰਦੇ ਆ, ਤੇ ਇੱਦਾਂ ਦੇ ਕੰਟੈਂਟ ਜਿਹੜੇ ਆ ਇੰਨੇ ਛੋਟੇ ਬੱਚੇ ਨੂੰ ਐਕਸਪੋਜ਼ ਨਹੀਂ ਕਰਨੇ ਚਾਹੀਦੇ, ਠੀਕ ਹੈ। ਇੱਕ ਛੋਟੀ ਅਲਪ ਉਮਰ ਦੇ ਵਿੱਚ ਅਗਰ ਬੱਚਾ ਇੱਦਾਂ ਦੀ ਚੀਜ਼ਾਂ ਅਗਰ ਦੇਖੇਗਾ ਤੇ ਨੈਚੁਰਲੀ ਉਹਨਾਂ 'ਤੇ ਬੁਰਾ ਅਸਰ ਤਾਂ ਪਏਗਾ ਹੀ। ਤੋ ਅਲਟੀਮੇਟਲੀ ਕਿਸੇ ਦੀ ਜਾਨ ਜਾਣਾ ਹੈ ਤਾਂ ਦੁਖਦ ਆ, ਬਟ ਜੇਕਰ ਕਿਹਾ ਜਾਵੇ ਕਿ ਇਹਦਾ ਕਾਰਨ ਵੀ ਉਹ ਆਪ ਹੀ ਬਣੇ ਆ, ਤਾਂ ਮੈਂ ਇਹ ਜ਼ਿਆਦਾ ਸਮਝਦਾ ਹਾਂ।
ਤੁਹਾਨੂੰ ਕੀ ਲੱਗਦਾ ਹੈ, ਜੋ ਕੁਝ ਹੋਇਆ ਉਹ ਠੀਕ ਹੋਇਆ?
ਇਹਦੇ ਦੋ ਚੀਜ਼ਾਂ, ਦੋਨੋਂ ਪਹਿਲੂ ਹੈ।
As a Punjabi, as a
ਠੀਕ ਨਹੀਂ ਹੋਣਾ, as a Punjabi ਕਿਸੇ ਨੂੰ ਮਾਰਨਾ is not a good thing. ਹਾਂ, ਇਹ ਹੈ ਕਿ ਅਗਰ ਤੁਸੀਂ ਅੱਗੋਂ ਦੀ ਇਹ ਬੋਲੋ ਕਿ ਵੀ ਨਹੀਂ ਜੀ ਮੈਂ ਤਾਂ ਇੱਦਾਂ ਹੀ ਪਾਵਾਂਗੇ, ਇੱਦਾਂ ਹੀ ਪਾਵਾਂਗੇ, ਤੇ ਨਹੀਂ ਹਟੋਗੇ, ਤੇ ਫਿਰ ਬੱਚੇ ਤਾਂ ਸਾਰਿਆਂ ਦੇ ਘਰੇ ਹੈਗੇ ਆ ਨਾ, ਤੇ ਕੋਈ ਵੀ ਨਹੀਂ ਚਾਹੁੰਦਾ ਵੀ। ਪਰ ਸਿਸਟਮ ਇਹ ਹੈ ਕਿ ਮੇਨ ਕਸੂਰਵਾਰ ਤਾਂ ਉਹਨਾਂ ਦੇ ਜਿਹੜੇ ਦੇਖਣ ਵਾਲੇ ਆ, ਜਿਹੜਾ ਉਹਨਾਂ ਦੀ ਆਡੀਅੰਸ, ਜਿਹੜੇ 4.5 ਲੋਕੀ, 4.5 ਲੱਖ ਲੋਕੀ ਉਹਨਾਂ ਨੂੰ ਜਿਹੜੇ ਫੋਲੋ ਕਰਦੇ ਆ, ਉਹਨਾਂ ਨੇ ਹੀ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਉਹ ਪੁਸ਼ ਦਿੱਤਾ ਹੈ ਨਾ ਕਿ ਵੀ ਤੁਸੀਂ ਬਣਾਓ ਇੱਦਾਂ ਦਾ ਕੰਟੈਂਟ, ਠੀਕ ਹੈ ਨਾ। ਤੇ ਹਾਂ, ਇਹ ਹੈ ਕਿ ਚਲੋ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇੱਕ ਉਹਨਾਂ ਦੀ ਪੱਖ ਦੀ ਗੱਲ ਇਹ ਹੈ ਕਿ ਉਹਨਾਂ ਨੇ ਕਾਫੀ ਸਾਰੀ ਵਾਰੀ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇੱਦਾਂ ਦਾ ਕੰਟੈਂਟ ਨਾ ਬਣਾਓ ਕਿ ਸਾਡੇ ਪੰਜਾਬ ਦਾ ਯੂਥ ਜਿਹੜਾ ਆ ਉਹ ਇੱਦਾਂ ਦੀਆਂ ਚੀਜ਼ਾਂ ਦੇਖ ਕੇ ਖਰਾਬ ਹੋ ਰਿਹਾ ਆ, ਖਰਾਬ ਚੀਜ਼ਾਂ ਵੱਲ ਨੂੰ ਲੱਗ ਰਿਹਾ ਹੈ। ਪਰ ਕਿਸੇ ਦੀ ਜਾਨ ਜਾਣਾ ਕਿਤੇ ਤੱਕ ਮੈਨੂੰ ਤਾਂ ਠੀਕ ਨਹੀਂ ਲੱਗਦਾ।
As a content creator, as a YouTuber, Facebook ਤੁਸੀਂ ਸਾਰਾ ਕੁਝ ਕੰਟੈਂਟ ਬਣਾਉਂਦੇ ਹੋ, ਇਹ ਇਨਸੀਡੈਂਟ ਨੂੰ ਤੁਸੀਂ ਕਿਵੇਂ, ਮਤਲਬ ਐਜ਼ ਅ ਕ੍ਰੀਏਟਰ ਕਿਵੇਂ ਦੇਖਦੇ ਹੋ? ਐਂਡ ਜੋ ਕੁਝ ਹੋਇਆ, ਭਾਵੇਂ ਗਲਤ ਕੰਟੈਂਟ ਨੂੰ ਲੈ ਕੇ ਕਮਲ ਕੌਰ ਭਾਬੀ ਨੂੰ ਮਾਰਿਆ ਗਿਆ ਐਂਡ ਉਸ ਤੋਂ ਬਾਅਦ ਕਈ ਲੋਕਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਔਰ ਆਲ ਓਵਰ ਥਿੰਕ, ਤੁਸੀਂ ਮਤਲਬ ਐਜ਼ ਅ ਕੰਟੈਂਟ ਕ੍ਰੀਏਟਰ ਕੀ ਦੇਖਦੇ ਹੋ, ਕੀ ਸਮਝਦੇ ਹੋ ਇਸ ਚੀਜ਼ ਤੋਂ?
ਸਰ, ਮੈਂ ਤਾਂ ਇਹ ਸਮਝਦਾ ਕਿ ਐਜ਼ ਅ ਕੰਟੈਂਟ ਕ੍ਰੀਏਟਰ ਨਾ ਸਾਡੇ ਕੋਲ ਇੱਕ ਪਾਵਰ ਹੁੰਦੀ ਹੈ। ਪਾਵਰ ਦਾ ਇਨ ਦਾ ਸੈਂਸ ਕਿ ਪੋਸਟ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਬਟਨ ਆਉਂਦਾ ਆ, ਉੱਥੇ ਲਿਖਿਆ ਹੁੰਦਾ ਪੋਸਟ, ਤੇ ਪੋਸਟ ਕਰਨ ਤੋਂ ਪਹਿਲਾਂ ਨਾ ਸਾਡੇ ਹੱਥ ਦੇ ਵਿੱਚ ਹੁੰਦਾ ਆ ਕਿ ਅਸੀਂ ਕੀ ਪਾਣਾ ਹੈ ਤੇ ਕੀ ਨਹੀਂ ਪਾਣਾ ਹੈ, ਠੀਕ ਹੈ। ਜਦੋਂ ਆਪਾਂ ਐਜ਼ ਅ ਕੰਟੈਂਟ ਕ੍ਰੀਏਟਰ, ਜਦੋਂ ਮੈਂ ਇੱਕ ਕੰਟੈਂਟ ਬਣਾ ਲਿਆ ਨਾ, ਤੇ ਮੈਂ ਉਹਨੂੰ ਐਡੀਟਿੰਗ ਟੇਬਲ ਦੇ ਉੱਤੇ ਜਾ ਕੇ ਪਹਿਲਾਂ ਪੂਰੇ ਕੰਟੈਂਟ ਨੂੰ ਐਡਿਟ ਕਰਦਾ ਹਾਂ, ਤੇ ਉਸ ਐਡੀਟਿੰਗ ਦੇ ਵਿੱਚ ਵੀ ਮੈਨੂੰ ਪਤਾ ਹੁੰਦਾ ਹੈ ਕਿ ਮੈਂ ਕੀ ਪਾ ਰਿਹਾ ਹਾਂ ਤੇ ਇੱਕ ਇਹਦਾ ਇੰਪੈਕਟ ਕਿੱਥੇ ਹੋਏਗਾ। ਇਹ ਸਾਰਾ ਕੁਝ ਇੱਕ ਕੰਟੈਂਟ ਕ੍ਰੀਏਟਰ ਦੇ ਦਿਮਾਗ ਦੇ ਵਿੱਚ ਹੁੰਦਾ ਹੈ। ਮੇਰੀ ਐਜ਼ ਅ ਕੰਟੈਂਟ ਕ੍ਰੀਏਟਰ ਇਹ ਇਨਪੁਟ ਹੁੰਦੀ ਹੈ ਕਿ ਮੈਂ ਜਿੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਇੱਕ ਆਪਣੇ ਕੰਟੈਂਟ ਨੂੰ ਪ੍ਰੈਸ ਕਰ ਸਕਾਂ, ਪੁਸ਼ ਕਰ ਸਕਾਂ, ਵਧੀਆ ਤੋਂ ਵਧੀਆ ਚੀਜ਼ਾਂ ਮੈਂ ਦਿਖਾ ਸਕਾਂ। ਕਿਉਂਕਿ ਮੈਂ ਟਰੈਵਲ ਵਲੌਗ ਬਣਾਉਂਦਾ ਆ, ਮੈਂ ਕਾਮੇਡੀ ਵਲੌਗਸ ਬਣਾਉਂਦਾ, ਲਾਈਫ ਸਟਾਈਲ ਵਲੌਗਸ ਬਣਾਉਂਦਾ ਆ, ਠੀਕ ਹੈ। ਮੇਰੇ ਦਿਮਾਗ ਦੇ ਵਿੱਚ ਇਹ ਹੁੰਦਾ ਹਮੇਸ਼ਾ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਡੀਅੰਸ ਲਈ ਇਨਪੁਟ ਦੇਵਾਂ, ਪਰ ਪੋਸਟ ਕਰਨ ਤੋਂ ਪਹਿਲਾਂ ਤੁਹਾਨੂੰ ਤਾਂ ਪਤਾ ਹੈ ਨਾ, ਆਪਣੀ ਗੈਰਤ ਤਾਂ ਹੈਗੀ ਨਾ ਤੁਹਾਡੇ ਅੰਦਰ, ਠੀਕ ਹੈ ਨਾ। ਜਦ ਤੁਸੀਂ ਲਾਲਚ ਦੇ ਪਿੱਛੇ ਜਾ ਕੇ ਆਪਣੀ ਗੈਰਤ ਨੂੰ ਮਾਰ ਕੇ ਉਸ ਪੋਸਟ ਬਟਨ ਨੂੰ ਦੱਬਦੇ ਹੋ ਤੇ ਤੁਹਾਨੂੰ ਮਤਲਬ ਮਾਸਾ ਵੀ ਸ਼ਰਮ ਨਹੀਂ ਆਉਂਦੀ। ਮੈਂ ਬੇਸਿਕਲੀ ਇਹ ਗੱਲ ਕਹਿਣਾ ਚਾਹ ਰਿਹਾ ਹਾਂ ਕਿ ਇੱਕ ਕੰਟੈਂਟ ਕ੍ਰੀਏਟਰ ਹੋਣਾ, ਇੱਕ ਐਡੀ ਵੱਡੀ ਫੋਲੋਇੰਗ ਹੋਣਾ ਇੱਕ ਬਹੁਤ ਵੱਡੇ ਰਿਸਪੌਂਸਿਬਿਲਿਟੀ ਦਾ ਮੁੱਦਾ ਆ, ਤੇ ਅਗਰ ਤੁਹਾਡੇ ਕੋਲ ਐਡੀ ਜ਼ਿਆਦਾ ਆਡੀਅੰਸ ਆ ਤਾਂ ਤੁਸੀਂ ਉਹਨੂੰ ਸਹੀ ਪੱਖ ਤੇ ਯੂਜ਼ ਕਰੋ। ਪੰਜਾਬ ਦੇ ਵਿੱਚ ਕਿਆ ਹੋਰ ਮੁੱਦੇ ਖਤਮ ਹੋ ਗਏ ਆ? ਪੰਜਾਬ ਦੇ ਪਾਣੀਆਂ ਦੇ ਮੁੱਦੇ ਖਤਮ ਹੋ ਗਏ ਆ? ਪੰਜਾਬ ਦੇ ਪੋਲਿਊਸ਼ਨ ਦੇ ਮੁੱਦੇ ਖਤਮ ਹੋ ਗਏ ਆ? ਪੰਜਾਬ ਦੀ ਸੜਕਾਂ ਦੇ ਮੁੱਦੇ ਖਤਮ ਹੋ ਗਏ ਆ? ਕਿੰਨੇ ਮੁੱਦੇ ਆ? ਚਲੋ ਠੀਕ ਆ, ਮੈਂ ਕਹਿੰਦਾ ਕਿ ਉਹ ਤੁਹਾਡੇ ਕੰਟੈਂਟ ਦਾ ਜੌਨਰਾ ਨਹੀਂ ਹੈਗਾ, ਅਲੱਗ-ਅਲੱਗ ਕੰਟੈਂਟ, ਹਰ ਕੰਟੈਂਟ ਕ੍ਰੀਏਟਰ ਬਹੁਤ ਤਰ੍ਹਾਂ ਦੇ ਹੁੰਦੇ ਆ, ਹਨਾ। ਕਾਮੇਡੀ ਕੰਟੈਂਟ ਬਣਾ ਰਿਹਾ ਕੋਈ, ਕੋਈ ਲਾਈਫ ਸਟਾਈਲ ਕੰਟੈਂਟ ਬਣਾ ਰਿਹਾ, ਕੋਈ ਟਰੈਵਲ ਕੰਟੈਂਟ ਬਣਾ ਰਿਹਾ। ਬਟ ਪ੍ਰੋਬਲਮ ਇਹ ਹੈ ਕਿ ਜਦੋਂ ਆਪਾਂ ਆਪਣੀ ਲਾਲਚ ਦੇ ਪਿੱਛੇ, ਚੰਦ ਪੈਸਿਆਂ ਦੇ ਪਿੱਛੇ ਅਗਰ ਆਪਾਂ ਆਪਣੀ ਗੈਰਤ ਮਾਰ ਕੇ ਉਹ ਪੋਸਟ ਬਟਨ ਦੱਬਦੇ ਆ ਨਾ, ਤਾਂ ਉਹਦਾ ਇੰਪੈਕਟ ਬਹੁਤ ਦੂਰ ਤੱਕ ਜਾਂਦਾ ਹੈ।
ਲੋਕ ਕਈ ਹੈਗੇ ਨੇ ਕੰਟੈਂਟ ਕ੍ਰੀਏਟਰ, ਕਮਲ ਕੌਰ ਭਾਬੀ ਵੀ ਹੈ, ਉਸ ਤੋਂ ਲੈਦਾ ਜਿਵੇਂ ਲੂਥਰਾ ਹੈ, ਦੀਪਿਕਾ ਲੂਥਰਾ ਹੈ, ਹੋਰ ਕਈ ਹੈਗੇ ਨੇ, ਪ੍ਰੀਤ ਜੱਟੀ ਹੈ, ਮੇਬੀ ਹੋਰ ਕਈ ਹੈਗੇ, ਇੱਕ ਸੁਰਲੀਨ ਵੀ ਹੈਗੀ ਹੈ।
ਹਾਂਜੀ।
ਉਹ ਕਹਿੰਦੇ ਵੀ ਲੋਕ ਦੇਖਣਾ ਹੀ ਨਹੀਂ ਪਸੰਦ ਕਰਦੇ ਕੋਈ ਚੀਜ਼, ਅਸੀਂ ਜੋ ਚੀਜ਼ ਲੋਕ ਦੇਖਣਾ ਪਸੰਦ ਕਰਦੇ ਨੇ, ਅਸ਼ਲੀਲਤਾ ਦੇਖਣਾ ਪਸੰਦ ਕਰਦੇ ਆ, ਤਾਈਓ ਅਸੀਂ ਪ੍ਰਮੋਟ ਕਰ ਰਹੇ ਹਾਂ, ਜੇ ਦੇਖਣਾ ਬੰਦ ਕਰ ਦੇਣ, ਠੀਕ ਹੈ ਤੁਹਾਡੇ ਹਿਸਾਬ ਨਾਲ?
ਬਿਲਕੁਲ ਸਹੀ ਗੱਲ ਹੈ ਸਰ, ਬਿਲਕੁਲ ਸਹੀ ਗੱਲ, ਉਹਨਾਂ ਦੀ ਗੱਲ ਬਿਲਕੁਲ ਸਹੀ ਹੈ। ਐਜ਼ ਅ ਬਿਜ਼ਨਸਮੈਨ ਅਗਰ ਮੈਂ ਉਹਨਾਂ ਨੂੰ ਗੱਲ ਕਰਾਂ ਨਾ, ਉਹਨਾਂ ਦੀ ਗੱਲ ਬਿਲਕੁਲ ਕਰੈਕਟ ਹੈ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਊਂਗਾ। ਸਪੋਜ਼ ਤੁਹਾਡੀ ਇੱਕ ਕਰਿਆਨੇ ਦੀ ਸ਼ਾਪ ਹੈ, ਠੀਕ ਹੈ, ਤੁਹਾਡੇ ਕੋਲ ਆਟਾ ਵੀ ਹੈਗਾ, ਚਾਵਲ ਵੀ ਹੈਗਾ, ਕੈਂਡੀਜ਼ ਵੀ ਹੈਗੀਆਂ, ਤੁਹਾਡੇ ਕੋਲ ਕੋਲਡ ਡਰਿੰਕਾਂ ਵੀ ਹੈਗੀਆਂ। ਆਟੇ ਚਾਵਲ ਨਾਲੋਂ ਜ਼ਿਆਦਾ ਅੱਜ ਕੱਲ੍ਹ ਕੋਲਡ ਡਰਿੰਕਾਂ ਵਿਕਦੀਆਂ। ਤੁਸੀਂ ਆਪਣੇ ਦੁਕਾਨ ਦੇ ਵਿੱਚ ਅੱਜ ਕੋਲਡ ਡਰਿੰਕ ਨਹੀਂ ਰੱਖੋਗੇ ਤਾਂ ਤੁਹਾਨੂੰ ਲੋਕੀ ਆਣ ਕੇ ਕੀ ਕਹਿਣਗੇ ਵੀ ਭਾਜੀ ਤੁਸੀਂ ਕਾਹਦੀ ਕਰਿਆਨੇ ਦੀ ਦੁਕਾਨ ਖੋਲ੍ਹੀ ਹੈ, ਤੁਹਾਡੇ ਕੋਲ ਕੋਲਡ ਡਰਿੰਕਾਂ ਹੈ ਨਹੀਂ। ਠੀਕ ਹੈ, ਕਹਿਣ ਦਾ ਮਤਲਬ ਸਪਲਾਈ ਐਂਡ ਡਿਮਾਂਡ।
ਜੋ ਲੋਕੀ ਦੇਖਣਾ ਚਾਹੁੰਦੇ ਆ, ਉਹੀ ਕੰਟੈਂਟ ਕ੍ਰੀਏਟਰ ਨੂੰ ਦਿਖਾਣਾ ਚਾਹੁੰਦਾ, ਤੁਹਾਡੀ ਆਡੀਅੰਸ ਦੇ ਉੱਤੇ ਡਿਪੈਂਡ ਕਰਦਾ ਹੈ, ਠੀਕ ਹੈ। ਹੁਣ ਜਿੱਥੇ ਤੱਕ ਗੱਲ ਰਹੀ, ਦੇਖੋ, ਇਹ ਲੋਕਾਂ ਨੂੰ ਪੁਸ਼ ਕਰਨ ਵਾਲੇ ਬੰਦੇ ਵੀ ਤਾਂ ਅਸੀਂ ਆ ਨਾ। ਦੇਖੋ, ਮੈਂ ਕੰਟੈਂਟ ਕ੍ਰੀਏਟਰ ਆ ਨਾ, ਬਟ ਮੈਂ ਇੱਕ ਆਡੀਅੰਸ ਵੀ ਆ। ਮੈਂ ਵੀ ਕੁਝ ਇੰਸਟਾਗ੍ਰਾਮ ਦੇ ਅਕਾਊਂਟਸ ਫੋਲੋ ਕੀਤੇ ਆ, ਮੈਂ ਵੀ ਦੇਖਦਾ ਆ ਕੰਟੈਂਟ। ਐਸੀ ਦੀ ਗੱਲ ਨਹੀਂ ਹੈ ਕਿ ਮੈਂ ਸਿਰਫ ਕੰਟੈਂਟ ਬਣਾ ਹੀ ਰਿਹਾ, ਮੈਂ ਦੇਖਦਾ ਵੀ ਆ ਕੰਟੈਂਟ, ਬਟ ਉਹ ਦੇਖਣਾ ਵੀ ਸਾਡੇ ਹੱਥ ਦੇ ਵਿੱਚ ਹੈਗਾ ਹੈ, ਠੀਕ ਹੈ ਨਾ। ਅਗਰ ਤੁਹਾਨੂੰ ਲੱਗਦਾ ਪਿਆ ਤੁਹਾਡੇ ਇੰਸਟਾਗ੍ਰਾਮ ਦੇ ਪੇਜ ਦੇ ਵਿੱਚ ਕੋਈ ਕੰਟੈਂਟ ਤੁਹਾਡੇ ਮਤਲਬ ਦਾ ਨਹੀਂ ਹੈਗਾ, ਤੁਸੀਂ ਉਹ ਇੰਸਟਾਗ੍ਰਾਮ ਤੁਹਾਨੂੰ ਆਪਸ਼ਨ ਦਿੰਦਾ ਹੈ, ਉੱਤੇ ਹੋਲਡ ਕਰੋ, ਨਾਟ ਇੰਟਰਸਟਿਡ ਕਰ ਦਿਓ, ਤੁਹਾਨੂੰ ਉਹ ਕੰਟੈਂਟ ਦਿਖਣਾ ਬੰਦ ਹੋ ਜਾਏਗਾ। ਜਦ ਐਸੇ ਲੋਕਾਂ ਦਾ ਕੰਟੈਂਟ ਪੁਸ਼ ਹੋਣਾ ਹੀ ਬੰਦ ਹੋ ਗਿਆ ਤੇ ਉਹਨਾਂ ਦੀ ਦੁਕਾਨ ਨਹੀਂ ਚੱਲੇਗੀ। ਸਪਲਾਈ ਡਿਮਾਂਡ ਬੰਦ ਹੋ ਗਈ। ਜਦ ਡਿਮਾਂਡ ਬੰਦ ਹੋ ਗਈ ਤਾਂ ਸਪਲਾਈ ਵੀ ਬੰਦ ਹੋ ਜਾਏਗੀ, ਠੀਕ ਹੈ। ਬੇਸਿਕਲੀ ਗੱਲ ਇਹ ਸਪਲਾਈ ਐਂਡ ਡਿਮਾਂਡ ਦੀ ਗੱਲ ਹੈ, ਇੱਕ ਬਿਜ਼ਨਸ ਹੈ, ਠੀਕ ਹੈ। ਹੁਣ ਤੁਸੀਂ ਫੋਰ ਐਗਜ਼ਾਮਪਲ ਸੋਨੂ ਸੀਤੋਵਾਲ ਹੈ, ਠੀਕ ਹੈ, ਮੈਂ ਚਲੋ ਕਿਸੇ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਆਪਣਾ ਕੰਟੈਂਟ ਹੈ ਯਾਰ, ਉਹਦਾ ਜੋ ਮਰਜ਼ੀ ਹੈ, ਬਟ ਯਾਰ ਤੁਸੀਂ ਆਪ ਹੀ ਹੋ ਨਾ ਉਹ ਬੰਦੇ, ਤੁਸੀਂ ਉਹਨੂੰ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢੀ ਜਾਂਦੇ ਹੋ। ਫਿਰ ਤੁਸੀਂ ਉਹੀ ਉਹ ਬੰਦੇ ਹੋ ਜਿਹੜਾ ਉਹਨਾਂ ਨੂੰ ਮੇਲਿਆਂ ਦੇ ਵਿੱਚ ਸਟੇਜਾਂ ਤੇ ਚਾੜ੍ਹ ਕੇ ਉਹਦੇ ਕੋਲ ਗਾਣਾ ਗਵਾਉਂਦੇ ਹੋ। ਉਹ ਗਾਣਾ ਗਾਉਣ ਵਾਲਾ ਬੰਦਾ ਹੈ? ਤੁਸੀਂ ਆਪ ਦੱਸੋ, ਤੁਸੀਂ ਉਸ ਬੰਦੇ ਨੂੰ ਕੰਟੈਂਟ ਕ੍ਰੀਏਟਰ ਬਣਾਇਆ, ਕਿਆ ਉਹ ਕੰਟੈਂਟ ਕ੍ਰੀਏਟਰ ਬੰਦਾ ਹੈ? ਚਲੋ ਅਗਲਾ ਇੱਕ ਛੋਟੇ ਤਬਕੇ ਤੋਂ ਆਉਂਦਾ ਆ, ਠੀਕ ਹੈ, ਉਹਨੂੰ ਆਪਣੀ ਚੀਜ਼ ਆਪ ਲੱਭਣੀ ਚਾਹੀਦੀ ਹੈ, ਪਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਇੱਕ ਬਹੁਤ ਛੋਟੀ ਜਿਹੀ ਗੱਲ ਹੁੰਦੀ, ਫੇਮ ਤੇ ਡਿਫੇਮ ਦੇ ਵਿੱਚ ਨਾ ਇੱਕ ਬਹੁਤ ਛੋਟੀ ਜਿਹੀ ਲਾਈਨ ਹੁੰਦੀ ਹੈ। ਅੱਜ ਕੱਲ੍ਹ ਲੋਕਾਂ ਨੂੰ ਇਹੀ ਸਮਝ ਨਹੀਂ ਆ ਰਿਹਾ, ਜਿਹੜੇ ਆਪਣੇ ਆਪ ਨੂੰ ਕੰਟੈਂਟ ਕ੍ਰੀਏਟਰ ਬਣਦੇ ਆ, ਸਪੋਜ਼ ਆ ਭਾਬੀ ਵਰਗੇ, ਕਿ ਉਹਨਾਂ ਨੂੰ ਲੱਗ ਰਿਹਾ ਕਿ ਇਹਨਾਂ ਨੂੰ ਫੇਮ ਮਿਲ ਗਿਆ। ਇਹ ਫੇਮ ਨਹੀਂ ਹੈਗਾ, ਇਹ ਡੀਫੇਮ ਹੈ। ਲੋਕੀ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਗਾਲਾਂ ਕੱਢ ਰਹੇ ਆ, ਪਰ ਇੰਸਟਾਗ੍ਰਾਮ, ਫੇਸਬੁੱਕ, YouTube ਨੂੰ ਨਹੀਂ ਪਤਾ ਕਿ ਉਹਨਾਂ ਨੂੰ ਇੰਸਟਾਗ੍ਰਾਮ ਤੇ ਗਾਲਾਂ ਪੈ ਰਹੀਆਂ ਹੈ, ਠੀਕ ਹੈ। ਉਹਨਾਂ ਨੂੰ ਬਸ ਉਹਨਾਂ ਦੇ ਜਿਹੜੀ ਐਲਗੋਰਿਦਮ, ਉਹਨਾਂ ਦੇ ਜਿਹੜਾ ਪਿੱਛੇ ਦੀ ਕੋਡਿੰਗ ਹੈਗੀ ਆ, ਉਹਨਾਂ ਦੇ ਅਕੋਰਡਿੰਗ ਹੀ ਕਿ ਇੰਨੇ ਇੱਕ ਛੋਟੇ ਇੱਕ ਘੰਟੇ ਦੇ ਵਿੱਚ ਇਸ ਬੰਦੇ ਨੂੰ 10,000 ਲਾਈਕ ਆ ਗਏ ਆ, 1000 ਕਮੈਂਟ ਆ ਗਏ ਆ ਤੇ ਇੰਨੇ ਇਹਦੇ ਸ਼ੇਅਰ ਹੋ ਗਏ, ਇਹਦਾ ਮਤਲਬ ਕੰਟੈਂਟ ਦੇ ਵਿੱਚ ਦਮ ਹੈ। ਉਹ ਤੁਹਾਡੇ ਮੇਰੇ ਬੰਦੇ ਹੋਰ ਬੰਦਿਆਂ ਨੂੰ ਪੁਸ਼ ਕਰਨਾ ਸ਼ੁਰੂ ਕਰੇਗਾ ਕੰਟੈਂਟ ਤੇ ਹੋਰ ਦਿਖਾਉਣਾ ਸ਼ੁਰੂ ਕਰੇਗਾ ਕੰਟੈਂਟ, ਇੱਦਾਂ ਹੀ ਉਹ ਕੰਟੈਂਟ ਵਾਇਰਲ ਹੋ ਜਾਂਦਾ ਹੈ, ਠੀਕ ਹੈ। ਜਦ ਉਹਨਾਂ ਨੂੰ ਫੋਲੋ ਕਰਨ ਵਾਲੇ ਬੰਦੇ ਉਹਨਾਂ ਨੂੰ ਦਿਖਣਾ ਬੰਦ ਕਰ ਦੇਣਗੇ, ਨਾਟ ਇੰਟਰਸਟਿਡ ਕਰ ਦੇਣਗੇ, ਅਨਫੋਲੋ ਕਰ ਦੇਣਗੇ ਨਾ, ਤੇ ਉਹੀ ਸਪਲਾਈ ਐਂਡ ਡਿਮਾਂਡ ਵਾਲੀ ਗੱਲ ਹੈ ਨਾ, ਡਿਮਾਂਡ ਘਟ ਜਾਏਗੀ ਤਾਂ ਸਪਲਾਈ ਹੋਣੀ ਵੀ ਬੰਦ ਹੋ ਜਾਏਗੀ।
ਫਿਰ ਗੱਲ ਤਾਂ ਉਸੇ ਜਗ੍ਹਾ ਆ ਗਈ ਨਾ ਕਿ ਲੋਕ ਦੇਖਣਾ ਹੀ ਬੰਦ ਕਰ ਦੇਣ ਤੇ ਲੋਕ ਜਿਹੜੇ ਕੰਟੈਂਟ ਕ੍ਰੀਏਟਰ ਉਹ ਬਣਾਉਣਾ ਹੀ ਬੰਦ ਕਰ ਦੇਣਗੇ। ਗੱਲ ਉਸੇ ਜਗ੍ਹਾ ਉੱਤੇ ਆ ਗਈ।
ਸਰ, ਸਿੱਧੀ ਜਿਹੀ ਲੌਜਿਕ ਇਹ ਆ, ਮੈਂ ਵੀ ਕੰਟੈਂਟ ਕ੍ਰੀਏਸ਼ਨ ਬਣਾਉਣਾ ਆ, ਮੈਂ ਤਾਂ ਨਹੀਂ ਕਦੀ ਕੋਈ ਅਸ਼ਲੀਲ ਕੰਟੈਂਟ ਕਦੀ ਪੋਸਟ ਕੀਤਾ। ਮੈਂ ਉਹੀ ਕਹਿ ਰਿਹਾ ਨਾ, ਉਸ ਪੋਸਟ ਬਟਨ ਨੂੰ ਦੱਬਣ ਤੋਂ ਪਹਿਲਾਂ ਤੁਹਾਡੇ ਅੰਦਰ ਗੈਰਤ ਵੀ ਹੈਗੀ ਹੈ ਨਾ, ਤੁਸੀਂ ਕੀ ਦੱਬਣ ਦਿਖਾਉਣਾ ਹੈ ਅੱਗੇ ਬੰਦਿਆਂ ਨੂੰ? ਇੱਕ ਗੈਰਤ ਨਾਂ ਦੀ ਵੀ ਚੀਜ਼ ਹੈ। ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਆਪਾਂ ਗੱਲ ਕਰੀਏ ਤੇ ਉਹਨਾਂ ਨੂੰ ਦੇਖਣ ਵਾਲੇ ਬੰਦੇ ਵੀ ਤਾਂ ਕਾਫੀ ਹੈ ਨਾ, ਠੀਕ ਹੈ। ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਸਟੇਜ ਤੇ ਚੜ੍ਹ ਕੇ ਇੱਕ ਦਿਨ ਰੋ ਰਹੇ ਸੀਗੇ ਕਿ ਇੱਕ ਛੋਟੀ ਬੱਚੀ ਦੇ ਨਾਲ ਗਲਤ ਹੋ ਗਿਆ, ਮੈਂ ਨਾ ਸ਼ਬਦਾਵਲੀ ਉੱਦਾਂ ਦੀ ਯੂਜ਼ ਕਰੀਏ ਆਪਾਂ ਅਗਰ, ਕਿ ਗਲਤ ਹੋ ਗਿਆ ਛੋਟੀ ਬੱਚੀ ਨਾਲ। ਹੁਣ ਉਹ ਇਨਫਲੂਐਂਸ ਕਿੱਥੋਂ ਆਉਂਦਾ ਹੈ? ਹੁਣ ਤੁਸੀਂ ਸੋਚੋ, ਇੱਕ 15-15 ਸਾਲ ਦੇ ਬੱਚੇ ਨੂੰ ਤੁਸੀਂ ਇਹ ਅਸ਼ਲੀਲ ਕੰਟੈਂਟ ਦਿਖਾਓਗੇ, ਤੁਸੀਂ ਇਹ ਆਪਣੀ ਅੱਧ ਨਗਨ ਵੀਡੀਓ ਦਿਖਾਓਗੇ, ਤੇ ਉਸ 15 ਸਾਲ ਦੇ ਮੁੰਡੇ ਜਾਂ 14 ਸਾਲ ਦੇ ਮੁੰਡੇ ਦੇ ਵਿੱਚ ਉਹਦੇ ਦਿਮਾਗ ਦੇ ਵਿੱਚ ਕੀ ਹੋਏਗਾ? ਉਹ ਆਪਣਾ ਇੱਕ ਟੀਨੇਜ ਦੇ ਵਿੱਚ ਹੈਗਾ ਆ, ਪ੍ਰੀ ਟੀਨੇਜ ਦੇ ਵਿੱਚ ਹੈਗਾ ਆ। ਇਸ ਟਾਈਮ ਉਹ ਉਸ ਐਰਾ ਦੇ ਵਿੱਚ ਹੈ ਜਿੱਥੇ ਜਿਹਨੂੰ ਕਹਿੰਦੇ ਪ੍ਰੀ ਸੈਕਸ਼ੁਅਲਿਟੀ ਐਰਾ, ਟਾਈਮ ਜਿਹੜਾ ਆ ਉਹਦਾ, ਠੀਕ ਹੈ। ਜਦੋਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਪੁਸ਼ ਕਰ ਦੋਗੇ ਤੇ ਨੈਚੁਰਲੀ ਉਹ ਇੱਦਾਂ ਦੀਆਂ ਕੰਮ ਕਰੇਗਾ। ਉਹ ਕੰਮ ਜੋ ਉਹ ਕੰਟੈਂਟ ਆਨਲਾਈਨ ਦੇਖੇਗਾ, ਉਹਨੂੰ ਆਏਗੀ ਯਾਰ ਠੀਕ ਆ, ਕੁੜੀਆਂ ਇੱਦਾਂ ਕਰਦੀਆਂ, ਇਹਦਾ ਮਤਲਬ ਮੈਂ ਫਿਜ਼ੀਕਲੀ ਜਾ ਕੇ ਵੀ ਕਿਸੇ ਨੂੰ ਕੁੜੀ ਨੂੰ ਕੁਛ ਕਰਾਂ।
ਮਤਲਬ ਉਹ ਸੋਚ ਪੈ ਜਾਂਦੀ ਹੈ ਫਿਰ।
ਉਹ ਸੋਚ ਪੈ ਜਾਂਦੀ ਹੈ। ਦੇਖੋ, ਇਹ ਸਾਰੀ ਗੱਲ ਸਾਈਕੋਲੋਜੀ ਦੀ ਹੈ। ਜੋ what you see, what you consume, what you become. ਜੋ ਤੁਸੀਂ ਦੇਖਦੇ ਹੋ, ਜੋ ਤੁਸੀਂ ਸੁਣਦੇ ਹੋ, ਜੋ ਤੁਸੀਂ ਕਰਦੇ ਹੋ, ਤੁਸੀਂ ਉਹ ਬਣ ਜਾਂਦੇ ਹੋ, ਠੀਕ ਹੈ। ਕੋਈ ਵੀ ਬੰਦਾ ਮਾਂ ਦੇ ਢਿੱਡ ਚੋਂ ਰੇਪਿਸਟ ਬਣ ਕੇ ਨਹੀਂ ਆਂਦਾ, ਮਰਡਰਰ ਬਣ ਕੇ ਨਹੀਂ ਆਂਦਾ, ਸਮਾਜ ਉਹਨੂੰ ਬਣਾਉਂਦਾ ਇਹ ਚੀਜ਼ਾਂ ਨੂੰ।
ਅੱਛਾ, ਇੱਕ ਮੈਂ ਇੰਟਰਵਿਊ ਰੀਸੈਂਟ ਦੇਖ ਰਿਹਾ ਸੀਗਾ, ਬੰਦਾ ਕਹਿ ਰਿਹਾ ਕਿ ਬਈ ਜਿੰਨਾ ਜ਼ਿੰਮੇਦਾਰ ਕਮਲ ਕੌਰ ਭਾਬੀ ਹੈ ਗੰਦਾ ਕੰਟੈਂਟ ਬਣਾਉਣ ਦੇ ਵਿੱਚ ਜਾਂ ਫਿਰ ਜੋ ਵੀ ਕੁਝ ਕਰਨ ਦੇ ਵਿੱਚ, ਉਨੇ ਜ਼ਿੰਮੇਦਾਰ ਉਹ ਲੋਕ ਵੀ ਨੇ ਜੋ ਉਹਨਾਂ ਨੂੰ ਦੇਖਦੇ ਸੀਗੇ। ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ?
ਕਰੈਕਟ ਹੈ, ਜ਼ਿੰਮੇਵਾਰ ਨੇ ਉਹ ਲੋਕ, ਬਹੁਤ ਜ਼ਿਆਦਾ ਜ਼ਿੰਮੇਵਾਰ ਨੇ। ਫਿਰ ਮੈਂ ਤੁਹਾਨੂੰ ਉਹੀ ਗੱਲ ਕੀਤੀ ਹੈ ਨਾ, ਸਪਲਾਈ ਐਂਡ ਡਿਮਾਂਡ। ਲੋਕੀ ਅਗਰ ਉਹ ਕੁੜੀ ਨੂੰ ਦੇਖਣਾ ਨਹੀਂ ਚਾਹੂਗੇ ਤੇ ਉਹ ਕੁੜੀ ਉੱਦਾਂ ਦਾ ਕੰਟੈਂਟ ਕਿਉਂ ਬਣਾਏਗੀ?
ਇਸ ਐਂਗਲ ਤੋਂ ਤੁਸੀਂ ਦੇਖਦੇ ਹੋ
ਇਹਦੇ ਪਿੱਛੇ ਦੇਖੋ, ਸਿੰਪਲ ਜਿਹਾ ਬਿਜ਼ਨਸ ਹੈ। ਇਹਦੇ ਪਿੱਛੇ ਬਿਜ਼ਨਸ ਕਿਸ ਤਰ੍ਹਾਂ ਹੈ? ਬ੍ਰਾਂਡਸ ਨੂੰ ਜਿਹੜੇ, ਅੱਛਾ, ਇਹ ਇਦਾਂ ਦੇ ਅਗਰ ਜਿਹੜੇ ਕੰਟੈਂਟ ਹੈ ਕ੍ਰੀਏਟਰ ਹੈਗੇ ਨਾ, ਜਿੱਦਾਂ ਜਿਹੜੀ ਆਪਣਾ ਕਮਲ ਕੌਰ ਭਾਬੀ ਹੈ ਜਾਂ ਫਿਰ ਹੋਰ ਵੀ ਜਿਹੜੇ ਤੁਸੀਂ ਇੱਕ ਦੋ ਨਾਮ ਦੋ ਇੱਕ ਦੋ ਲਏ ਆ, ਤੁਸੀਂ ਦੇਖੋ ਕਦੀ ਵੀ ਇਹਨਾਂ ਨੂੰ ਉਹ ਵਾਲੇ ਬ੍ਰਾਂਡਸ ਨਹੀਂ ਮਿਲਣਗੇ ਜਿਹੜੇ ਆਪਾਂ ਆਮ ਤੌਰ ਤੇ ਜਿਹੜੇ ਕੱਪੜੇ ਦੇ ਬ੍ਰਾਂਡ ਆਪਾਂ ਦੇਖਦੇ ਹਾਂ, ਜਿਹੜੇ ਵੱਡੇ ਬ੍ਰਾਂਡਸ ਆ, ਫੋਰ ਐਗਜ਼ਾਮਪਲ ਐਡੀਡਾਸ ਆ, ਨਾਈਕੀਜ਼ ਆ ਜਾਂ ਇਦਾਂ ਦੇ ਬ੍ਰਾਂਡਸ ਆ, ਇਹ ਕਦੀ ਉਹਨਾਂ ਨੂੰ ਐਂਡੋਰਸ ਨਹੀਂ ਕਰਨਗੇ। ਕੋਈ ਮੇਕਅਪ ਬ੍ਰਾਂਡਸ ਆ, ਇਹ ਕਦੀ ਐਂਡੋਰਸ ਨਹੀਂ ਕਰਦੇ ਇਹਨਾਂ ਨੂੰ। ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡਾ ਕੰਟੈਂਟ ਨਹੀਂ ਦੇਖੂਗੇ ਲੋਕੀ ਇਹ ਵਾਲੇ। ਉਹਨਾਂ ਦੀ ਕੰਟੈਂਟ ਪਾਲਿਸੀਜ਼ ਹੈਗੀਆਂ ਹੈ, ਠੀਕ ਹੈ। ਇਹਨਾਂ ਨੂੰ ਹਮੇਸ਼ਾ ਐਂਡੋਰਸ ਕਰਨ ਵਾਲੇ ਕੌਣ ਬੰਦੇ ਆ? ਲੋਕਲ ਲੋਕ, local car sellers, local betting apps, local restaurants ਵਾਲੇ ਜਾਂ ਲੋਕਲ ਜਿਹੜੇ ਵੀ ਮਤਲਬ ਫਰਨੀਚਰ ਵਗੈਰਾ ਵੇਚਣ ਵਾਲੇ। ਤੁਸੀਂ ਦੇਖੋਗੇ ਇਹ ਆਮ ਆਮ ਕੰਟੈਂਟ ਆ ਉਹਨਾਂ ਦਾ। ਇਹ ਤਾਂ ਇਦਾਂ ਦੇ ਲੋਕੀ ਉਹਨਾਂ ਨੂੰ ਬਣਾਉਂਦੇ ਪਏ ਆ ਨਾ। ਪਰ ਤੁਸੀਂ ਇਹ ਦੇਖੋ, ਉਹ ਬੰਦੇ ਉਹਨਾਂ ਨੂੰ ਬੁਲਾ ਕਿਉਂ ਰਹੇ ਆ? ਮੇਰਾ ਐਜ਼ ਅ ਕੰਟੈਂਟ ਕ੍ਰੀਏਟਰ ਅਗਰ ਮੇਰੇ ਪੋਸਟ ਦੇ ਉੱਤੇ 1 ਲੱਖ ਵਿਊ ਹੈ ਨਾ, ਤੇ ਉਹਨਾਂ ਦੀ ਪੋਸਟ ਤੇ ਉੱਦਾਂ ਦੀ ਸੇਮ ਅਗਰ ਪੋਸਟ ਉਹ ਪਾ ਲੈਣ, ਆਪਣੀ ਅੱਧ ਨਗਨ ਚੀਜ਼ਾਂ ਪਾ ਕੇ ਪਾ ਦੇਣ, ਤੇ ਉਹਨਾਂ ਤੇ 10 ਲੱਖ ਵਿਊ ਹੈ। ਕਹਿਣ ਦਾ ਮਤਲਬ ਇੱਕ ਨਾਰਮਲ ਇੰਸਟਾਗ੍ਰਾਮ ਅਕਾਊਂਟ ਤੋਂ 5 ਤੋਂ ਲੈ ਕੇ 10 ਗੁਣਾ ਜ਼ਿਆਦਾ ਐਂਗੇਜਮੈਂਟ ਆ ਉਹਨਾਂ ਦੇ ਅਕਾਊਂਟਸ ਤੇ। ਤੇ ਐਂਡੋਰਸਮੈਂਟ ਹਮੇਸ਼ਾ ਇਸੇ ਤੌਰ ਤੇ ਹੁੰਦੀ ਕਿ ਤੁਹਾਡੇ ਲਾਈਕ ਐਂਡ ਸ਼ੇਅਰ। ਦੇਖੋ, ਮੇਰਾ ਇੱਕ ਬ੍ਰਾਂਡ ਹੈ, ਮੈਂ ਤਾਂ ਇਹੀ ਚਾਹੂੰਗਾ ਨਾ ਮੈਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲ ਮੇਰਾ ਬ੍ਰਾਂਡ ਪਹੁੰਚੇ, ਤੇ ਨਾਰਮਲੀ ਮੈਂ ਉਹੀ ਚੀਜ਼ ਲੱਭੂੰਗਾ ਕਿ ਹਾਂ, ਕਿ ਕਿਹਦੇ ਕੋਲ ਜ਼ਿਆਦਾ ਆਡੀਅੰਸ ਹੈ, ਠੀਕ ਹੈ ਨਾ। ਉਹ ਲੋਕੀ ਉਹਨਾਂ ਕੋਲ ਪੁਸ਼ ਕਰਦੇ। ਇਹਦੇ ਵਿੱਚ ਕਸੂਰਵਾਰ ਸਿਰਫ ਦੇਖਣ ਵਾਲੇ ਨਹੀਂ ਹੈ, ਇਹਦੇ ਵਿੱਚ ਸਿਰਫ ਕਸੂਰਵਾਰ ਉਹ ਲੋਕੀ ਹੈਗੇ ਜਿਹੜੇ ਬ੍ਰਾਂਡ ਕੋਲੈਬੋਰੇਸ਼ਨ ਉਹਨਾਂ ਨਾਲ ਕਰ ਰਹੇ ਆ। ਇਹਨਾਂ ਵਿੱਚ ਉਹ ਲੋਕੀ ਹੈਗੇ ਆ ਜਿਹੜੇ ਉਹਨਾਂ ਦਾ ਕੰਟੈਂਟ ਇੰਨਾ ਡੇਲੀ ਬੇਸਿਸ ਤੇ ਕੰਜ਼ਿਊਮ ਕਰ ਰਹੇ ਆ ਇਹ ਲੋਕੀ, ਤੇ ਤੀਜੇ ਉਹ ਆਪ ਜਿਹੜੇ ਇਦਾਂ ਦਾ ਕੰਟੈਂਟ ਉਹ ਬਣਾ ਰਹੇ ਆ। ਤੁਸੀਂ ਲਾਲਚ, ਉਹੀ ਗੱਲ ਹੈ ਨਾ, ਲਾਲਚ ਦੇ ਪਿੱਛੇ ਆ ਕੇ ਤੁਸੀਂ ਆਪਣੀ ਗੈਰਤ ਵੇਚੀ ਜਾਓਗੇ। ਉਹ ਪੰਜਾਬੀ ਹੋ ਤੁਸੀਂ, ਪੰਜਾਬੀ ਆ, ਪੰਜਾਬੀ। ਪੰਜਾਬੀ ਸ਼ਬਦ ਦੇ ਵਿੱਚ ਗੈਰਤ ਬਿਲਕੁਲ ਨਾਲ ਜੁੜੀ ਹੋਈ ਆ। ਤੁਸੀਂ ਪੰਜਾਬੀ ਹੋਣ ਦੇ ਬਾਵਜੂਦ ਤੁਹਾਡਾ ਗੈਰਤਮੰਦ ਹੋਣਾ ਜ਼ਰੂਰੀ ਆ। ਹੁਣ ਤੁਸੀਂ ਗੈਰਤ ਹੀ ਆਪਣੀ ਮਾਰ ਦੋਗੇ, ਫਿਰ ਤੁਸੀਂ ਕਾਹਦੇ ਪੰਜਾਬੀ ਆ? ਤੁਸੀਂ ਪੰਜਾਬੀ ਕਹਿਣ ਦੇ ਲਾਇਕ ਨਹੀਂ ਆਪਣੇ ਆਪ ਨੂੰ।
ਤੁਹਾਨੂੰ ਲੱਗਦਾ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਇਹ ਚੀਜ਼ ਹੋਇਆ, ਇਸ ਦੇ ਨਾਲ ਅਸ਼ਲੀਲਤਾ ਵਾਲਾ ਕੰਟੈਂਟ ਖਤਮ ਹੋਵੇਗਾ ਪੰਜਾਬ ਦੇ ਵਿੱਚ?
ਇਹ ਬਿਲਕੁਲ ਨਹੀਂ ਖਤਮ ਹੋਏਗਾ ਸਰ।
ਕਿਉਂ?
ਇਹ ਖਤਮ ਨਹੀਂ ਹੋਏਗਾ। ਇਹਦੇ ਪਿੱਛੇ ਵਜ੍ਹਾ, as a society we failed as a society, ਠੀਕ ਹੈ ਨਾ? ਅਸੀਂ ਐਜ਼ ਅ ਸੁਸਾਇਟੀ, ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਇਹ ਇੱਕ ਛੋਟਾ ਇਨਸੀਡੈਂਟ ਹੈ। ਇਹ ਜੋ ਵਾਸਟ ਜਿੰਨੇ ਵੀ ਇਨਸੀਡੈਂਟ ਅੱਜ ਤੱਕ ਹੋਏ ਆ, ਪਿੱਛੇ ਕਿੰਨੇ ਇਨਸੀਡੈਂਟ ਹੋ ਚੁੱਕੇ ਆ ਇੱਦਾਂ ਦੇ, ਅੱਜ ਤੱਕ ਬੰਦ ਹੋਇਆ? ਕਮਲ ਕੌਰ ਭਾਬੀ ਇੱਕ ਹੋਰ ਵਿਕਟਮ ਹੈ ਜਾਂ ਜੋ ਮਰਜ਼ੀ ਕਹਿ ਲਓ ਇਹਨਾਂ ਨੂੰ, ਠੀਕ ਹੈ, ਜਿਨ੍ਹਾਂ ਦਾ ਮਰਡਰ ਹੋਇਆ ਹੋਇਆ ਤਾਂ ਵਿਕਟਮ ਹੀ ਹੈ, ਠੀਕ ਹੈ। ਇੱਕ ਜਾਨ ਤਾਂ ਚਲੀ ਗਈ ਨਾ। ਆਪਾਂ ਅਗਰ ਇਹਨੂੰ ਐਜ਼ ਅ ਹਿਊਮੈਨਿਟੀ ਦੇਖੀਏ, ਇੱਕ ਜਾਨ ਤਾਂ ਚਲੀ ਗਈ ਨਾ, ਠੀਕ ਹੈ ਨਾ?
ਬਿਲਕੁਲ।
ਪਰ ਚੱਕਰ ਇਹ ਕਿ ਨਹੀਂ, ਰੁਕਣ ਵਾਲਾ ਨਹੀਂ ਹੈ ਸਰ, ਦੇਖਣ ਵਾਲੇ ਨੇ ਦੇਖੀ ਜਾਣਾ।
ਐਜ਼ ਅ ਕੰਟੈਂਟ ਕ੍ਰੀਏਟਰ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ।
ਸਰ, ਮੇਰੀ ਗੱਲ ਸੁਣੋ, ਸਰਕਾਰ ਨੇ ਪੋਰਨੋਗ੍ਰਾਫਿਕ ਮਟੀਰੀਅਲ ਅੱਜ ਤੋਂ 4-5 ਸਾਲ ਪਹਿਲਾਂ ਬੰਦ ਕੀਤਾ ਸੀਗਾ। ਕਿਆ ਲੋਕਾਂ ਨੇ ਦੇਖਣਾ ਬੰਦ ਕਰਤਾ? ਕਿਆ WhatsApp ਗਰੁੱਪਾਂ 'ਚ, ਟੈਲੀਗ੍ਰਾਮਾਂ ਦੇ ਵਿੱਚ ਕਿਆ ਇਦਾਂ ਦੇ ਕੰਟੈਂਟ ਆਣੇ ਬੰਦ ਹੋ ਗਏ? ਕਿਆ ਕੁੜੀਆਂ ਦੇਹ ਵਪਾਰ ਨਹੀਂ ਕਰ ਰਹੀਆਂ Instagram ਤੇ? ਤੁਸੀਂ ਨੈਚੁਰਲੀ ਕੋਈ ਵੀ ਕੰਟੈਂਟ ਦਾ ਪੇਜ ਕੱਢ ਖੋਲ ਕੇ ਦੇਖ ਲਓ, ਕਿਸੇ ਵੀ ਪੰਜਾਬੀ ਦਾ ਪੇਜ ਖੋਲ ਕੇ ਦੇਖ ਲਓ, ਉਹਦੇ ਵਿੱਚ ਥੱਲੇ ਹੋਏਗਾ DM DME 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 ਕਰਕੇ ਮੈਸ ਕੰਟੈਂਟ ਆਏ ਹੁੰਦੇ। ਸੱਚ ਹੈ ਸਰ ਇਹ? ਜੋ ਐਕਚੁਅਲ ਸੁਸਾਇਟੀ ਦੀ ਪਿਕਚਰ ਹੈ, ਸੱਚ ਹੈ। ਕਿੱਦਾਂ ਬੰਦ ਕਰ ਦੋਗੇ ਤੁਸੀਂ? ਹੋਏਗਾ ਹੀ ਨਹੀਂ ਬੰਦ।
ਮਤਲਬ ਅਸੀਂ ਆਪ ਹੀ ਲੋਕ ਬੰਦ ਨਹੀਂ ਹੋਣ ਦੇਣਾ।
ਸਰ, ਇਹ ਬਹੁਤ ਵੱਡਾ ਬਿਜ਼ਨਸ ਹੈ, ਇਹ ਬਹੁਤ ਵੱਡਾ ਬਿਜ਼ਨਸ ਹੈ, ਇਹ ਨਹੀਂ ਰੁਕਣ ਵਾਲਾ, ਇਹ ਰੋਕ ਹੀ ਨਹੀਂ ਸਕਦਾ, ਇਹਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਫਿਰ
ਜਿੰਨੇ ਮਰਜ਼ੀ ਲੈਵਲ ਤੇ ਬੰਦਾ ਚਲਾ ਜਾਏ। ਮੈਂ ਦੇਖੋ, ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕ ਬਹੁਤ ਚੰਗਾ ਕੰਮ ਕਰ ਰਹੇ ਉਹ। ਦੇਖੋ, ਚਾਹੇ ਉਹ ਵਨ ਮੈਨ ਆਰਮੀ ਬਣ ਕੇ ਕੰਮ ਕਰ ਰਹੇ ਆ, ਉਹਨਾਂ ਦੇ ਪਿੱਛੇ ਕਾਫੀ ਸਾਰੇ ਲੋਕੀ ਹੈਗੇ, ਬਹੁਤ ਵਧੀਆ ਕੰਮ ਕਰ ਰਹੇ ਆ। ਇੱਦਾਂ ਦੀ ਚੀਜ਼ਾਂ ਨੂੰ ਰੋਕਣਾ ਚਾਹੀਦਾ ਆ। ਬਟ ਸਰ, ਕਿੰਨਿਆਂ ਨੂੰ ਰੋਕ ਲਓਗੇ ਤੁਸੀਂ? 1000 ਨੂੰ, 10,000 ਨੂੰ? ਸਰ, ਇੱਦਾਂ ਦੇ ਕੰਟੈਂਟ ਬਣਾਉਣ ਵਾਲੇ ਘੱਟੋ ਘੱਟ 1 ਮਿਲੀਅਨ ਤੋਂ ਜ਼ਿਆਦਾ ਪ੍ਰੋਫਾਈਲਸ ਆ। ਕਿੰਨਾ ਕਿੰਨਾ ਨੂੰ ਰੋਕ ਲਓਗੇ ਤੁਸੀਂ? ਇੰਸਟਾਗ੍ਰਾਮ ਨਹੀਂ ਕੋਈ
ਮਤਲਬ ਉਹ ਬੈਠੇ ਵੀ ਟੌਪ ਕਲਾਸ ਦੇ ਉੱਪਰ ਹੈਗੇ ਆ।
ਬੈਠੇ ਆ ਸਰ, ਬੈਠੇ ਟੌਪ ਕਲਾਸ, ਟੌਪ ਕ੍ਰੀਏਟਰਸ ਹੈ,
ਜੋ ਇਦਾਂ ਦੀਆਂ ਚੀਜ਼ਾਂ ਬਣਾ ਰਹੇ ਆ।
ਬਣਾ ਰਹੇ ਆ। ਸਿਰਫ ਇੰਡੀਆ ਦੇ ਵਿੱਚ ਨਹੀਂ ਨਾ ਇਹ, ਮਤਲਬ ਵਰਲਡ ਵਾਈਡ ਵੀ ਹੈਗਾ ਆ। ਹੁਣ ਵਰਲਡ ਵਾਈਡ ਤੋਂ ਇਨਫਲੂਐਂਸ ਆਪਾਂ ਵੈਸੇ ਤਾਂ ਕਹਿੰਦੇ ਨੇ ਕਿ ਜੀ ਇੰਡੀਆ ਨੂੰ ਇਦਾਂ ਬਣਨਾ ਚਾਹੀਦਾ ਆ ਜੀ, ਇੰਡੀਆ ਬਾਹਰ ਇਦਾਂ ਹੁੰਦਾ ਆ, ਉੱਦਾਂ ਹੁੰਦਾ ਆ, ਠੀਕ ਹੈ। ਸਾਡਾ ਕਲਚਰ ਬਿਲਕੁਲ ਡਿਫਰੈਂਟ ਉਹਦੇ ਨਾਲੋਂ। ਤੁਸੀਂ ਦੇਖੋ ਕਿ ਆਪਣੇ ਕਲਚਰ ਦੇ ਵਿੱਚ ਹੋ ਕੇ ਆਪਾਂ ਕਿੱਦਾਂ ਕੰਟੈਂਟ ਕੱਢ ਸਕਦੇ ਹਾਂ। ਹੁਣ ਤੁਸੀਂ ਕਹੋ ਕਿ ਵੀ ਮੈਂ ਜੀ ਫਟਾਫਟ ਦੇਖੋ, ਇਸ ਕਿਉਂਕਿ ਇੰਗੇਜਮੈਂਟ ਜ਼ਿਆਦਾ ਹੈ, ਇਸ ਲਈ ਇਹਦੇ ਵਿੱਚ ਲੋਕਾਂ ਨੂੰ ਲੱਗਦਾ ਫੇਮ ਹੈ, ਫੇਮ ਆਉਂਦਾ। ਤੁਸੀਂ ਭਾਬੀ ਜਿਹੜੀ ਉਹ ਜਿਹਨਾਂ ਦੀ ਡੈਥ ਹੋਈ ਹੈ, ਕਮਲ ਕੌਰ ਭਾਬੀ ਦੇ, ਉਹਨਾਂ ਦਾ ਕੰਟੈਂਟ ਖੋਲ ਕੇ ਦੇਖੋ, ਉਹਨਾਂ ਦੇ ਕਮੈਂਟ ਚੈੱਕ ਕਰੋ ਕਦੀ ਵੀ, ਗਾਲਾਂ ਹੈਗੀਆਂ, ਅੰਨੇ ਵਾਹ ਗਾਲਾਂ ਆ, ਗਾਲਾਂ ਹੀ ਗਾਲਾਂ ਆ। ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਇੰਗੇਜਮੈਂਟ ਆ ਰਹੀ ਹੈ, ਬਿਜ਼ਨਸ ਬਣ ਰਿਹਾ, ਚੱਲ ਰਿਹਾ।
ਬਸ ਮੇਰਾ ਆਖਰੀ ਸਵਾਲ ਹੈ, ਐਜ਼ ਅ ਕੰਟੈਂਟ ਕ੍ਰੀਏਟਰ ਤੁਹਾਨੂੰ ਕੀ ਲੱਗਦਾ ਹੈਗਾ ਹੈ ਕਿ ਇਹ ਚੀਜ਼ਾਂ ਕਦੋਂ ਬੰਦ ਹੋਣਗੀਆਂ? Then ਇੱਕ ਲਾਸਟ ਇਹ ਹੈ ਮੇਰਾ ਸਵਾਲ ਕਿ ਕਿਉਂਕਿ ਗੰਦ ਬਹੁਤ ਪੈ ਚੁੱਕਿਆ ਹੈ, ਜਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਕਿਹਾ ਕਿ ਬਈ ਪੰਜਾਬ ਦੇ ਵਿੱਚ ਇਹ ਚੀਜ਼ਾਂ ਤੇ ਗੰਦ ਬਹੁਤ ਪੈ ਚੁੱਕਿਆ ਹੈ। ਜੋ ਲੋਕ ਇੰਸਟਾਗ੍ਰਾਮ ਚਲਾ ਰਹੇ ਨੇ, ਫੇਸਬੁੱਕ ਚਲਾ ਰਹੇ ਨੇ, ਯੂਟਿਊਬ ਚਲਾ ਰਹੇ ਨੇ, ਉਹ ਜੇਕਰ ਦੇਖ ਰਹੇ ਨੇ ਜਾਂ ਫਿਰ ਆਪਣੇ ਬੱਚੇ ਨੂੰ ਦੇ ਰਹੇ ਨੇ, ਤਾਂ ਅਜਿਹੀ ਕਿਹੜੀ ਚੀਜ਼ ਕਰ ਸਕਣ ਜਿਸ ਦੇ ਨਾਲ ਉਹ ਕੰਟੈਂਟ ਜਿਹੜਾ ਹੈ ਉਹ ਉਹਨਾਂ ਤੱਕ ਨਾ ਪਹੁੰਚ ਸਕੇ? ਕੋਈ ਐਸੀ ਹੀ ਟਿਪ ਐਂਡ then ਉਸ ਤੋਂ ਪਹਿਲਾਂ ਜਿਹੜਾ ਜਵਾਬ ਮਿਲ ਗਿਆ।
ਦੇਖੋ, ਤੁਸੀਂ ਪਹਿਲਾ ਜਿਹੜਾ ਤੁਹਾਡਾ ਪਹਿਲਾ ਪੁਆਇੰਟ ਹੈਗਾ ਕਿ ਇਹ ਬੰਦ ਕਿਵੇਂ ਹੋਏਗਾ, ਸਰ ਇਹ ਬੰਦ ਨਹੀਂ ਹੋਏਗਾ। ਤੁਸੀਂ ਕਿਸੇ ਨੂੰ ਨਹੀਂ ਰੋਕ ਸਕਦੇ, ਠੀਕ ਹੈ? ਐਜ਼ ਲੀਗਲੀ ਵੀ ਤੁਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਜਦੋਂ ਤੱਕ ਉਹ ਆਪਣਾ ਅੱਧ ਨਗਨ ਸਰੀਰ ਦਿਖਾਣਾ ਇੱਕ ਅਲੱਗ ਚੀਜ਼ ਹੈ, ਪੂਰਾ ਨਗਨ ਸਰੀਰ ਦਿਖਾਣਾ ਇੱਕ ਅਲੱਗ ਚੀਜ਼ ਹੈ। ਜਿਹੜਾ ਪੂਰਾ ਨਗਨ ਸਰੀਰ ਹੈਗਾ ਆ, ਉਹਦੀ ਇਹ ਪਲੇਟਫਾਰਮ ਦੀਆਂ ਪਾਲਿਸੀਜ਼ ਹੈਗੀਆਂ, ਉਹ ਆਪ ਹੀ ਬੈਨ ਕਰ ਦਿੰਦੇ ਆ, ਠੀਕ ਹੈ? ਸੈਕੰਡਲੀ, ਸੈਕੰਡ ਪੁਆਇੰਟ ਤੇ ਇਹ ਹੈ, ਜਿਹੜਾ ਅੱਧ ਨਗਨ ਜਿਹੜਾ ਸਰੀਰ ਦੀ ਗੱਲ ਕਰ ਰਹੇ ਆ, ਜਿਹੜੀ ਡਬਲ ਮੀਨਿੰਗ ਗੱਲਾਂ ਕਰ ਰਹੇ ਆ, ਸਰ ਇਹਨੂੰ ਬੰਦ ਨਹੀਂ ਕਰ ਸਕਦੇ ਤੁਸੀਂ, ਇਹਨੂੰ ਬੰਦ ਨਹੀਂ ਕਰ ਸਕਦੇ। ਅੱਜ ਉਹ ਪੰਜਾਬ ਦੇ ਵਿੱਚ ਆ ਕੇ, ਕੱਲ੍ਹ ਪੰਜਾਬ ਤੋਂ ਬਾਹਰ ਜਾ ਕੇ ਗੱਲ ਕਰ ਲੈਣਗੇ। ਤੁਸੀਂ ਕਿਆ ਪੰਜਾਬੀਅਤ ਕੱਢ ਦੋਗੇ ਉਹਨਾਂ ਦੇ ਵਿੱਚੋਂ? ਜਿਹੜੇ ਬੰਦੇ ਹਿੰਦੁਸਤਾਨ ਤੋਂ ਬਾਹਰ ਜਿਹੜੇ NRI Punjabi ਬੈਠੇ ਹੈਗੇ ਆ, ਜਿਹੜੀ ਕੈਨੇਡਾ ਦੇ ਵਿੱਚ ਕਾਰ ਦੀਆਂ ਐਂਡੋਰਸਮੈਂਟ ਕਰ ਰਹੀਆਂ ਕੁੜੀਆਂ ਪੰਜਾਬਣਾਂ, ਉਹ ਵੀ ਤਾਂ ਇਹੀ ਚੀਜ਼ ਕਰ ਰਹੀਆਂ ਨਾ। ਉਹਨਾਂ ਨੂੰ ਦੇਖ ਕੇ ਤਾਂ ਇਹ ਸਾਰੇ ਇੱਥੇ ਕਰ ਰਹੇ ਆ, ਸਮਝ ਰਹੇ ਹੋ? ਹੁਣ ਕਿਆ ਉਹ NRI ਜਿਹੜੀਆਂ ਪੰਜਾਬੀਆਂ, ਕਿਆ ਉਹ ਪੰਜਾਬਣਾਂ ਨਹੀਂ ਹੈਗੀਆਂ? ਉਹ ਵੀ ਤਾਂ ਉਹ ਚੀਜ਼ ਕਰ ਰਹੀਆਂ ਨਾ। ਇਹ ਸਾਰੇ ਨਹੀਂ ਰੁਕਣ ਵਾਲਾ ਨਹੀਂ ਹੈਗਾ। ਅੱਜ ਉਹ ਹਿੰਦੁਸਤਾਨ 'ਚ ਨਹੀਂ ਕਰੇਗਾ, ਉਹ ਬਾਹਰ ਜਾ ਕੇ ਕਰ ਲੇਗਾ।
ਆਖਰੀ ਮੇਰਾ ਸਵਾਲ ਕਿ ਕਿਵੇਂ ਮਤਲਬ
ਠੀਕ ਹੈ, ਇਹਦੇ ਵਿੱਚ ਟਿਪਸ ਦੇਖੋ, ਅਗਰ ਤੁਸੀਂ ਆਪਣੇ ਬੱਚੇ ਨੂੰ ਸਿਕਿਉਰ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਆਪ ਵੀ ਇਦਾਂ ਦਾ ਕੰਟੈਂਟ ਨਹੀਂ ਦੇਖਣਾ ਚਾਹੁੰਦੇ, ਕਈ ਵਾਰੀ ਹੁੰਦਾ ਆ ਕਿ ਇੰਸਟਾਗ੍ਰਾਮ ਜਾਣ ਕੇ ਵੀ ਤੁਹਾਨੂੰ ਉੱਦਾਂ ਦੀ ਫੀਡ ਦਿਖਾਉਂਦਾ ਹੈ ਕਿ ਲੋਕਾਂ ਦੇ ਵਿੱਚ ਉਹ ਕਲਿੱਕ ਇੰਟਰਸਟ ਆਵੇ।
ਇੰਟਰਸਟ ਆਵੇ।
ਦੇਖੋ, ਅਗਰ ਤਾਂ ਅੰਦਰ ਤੁਹਾਡੇ ਗੈਰਤ ਹੈਗੀ ਹੈ ਤਾਂ ਇੰਸਟਾਗ੍ਰਾਮ, ਫੇਸਬੁੱਕ, YouTube ਤੁਹਾਨੂੰ ਇੱਕ ਆਪਸ਼ਨ ਦਿੰਦਾ ਨਾਟ ਇੰਟਰਸਟਿਡ ਦਾ। ਤੁਸੀਂ ਉਸ ਕੰਟੈਂਟ ਨੂੰ ਹੋਲਡ ਕਰੋ, ਜਿਹੜੇ ਵੀ ਵੀਡੀਓ ਪੋਸਟ ਹੈਗੀ, ਜਿਹੜਾ ਵੀ ਤੁਹਾਨੂੰ ਲੱਗ ਰਿਹਾ ਕਿ ਇਦਾਂ ਦਾ ਕੰਟੈਂਟ ਹੈ, ਤੁਸੀਂ ਉਹਨੂੰ ਹੋਲਡ ਕਰੋ, ਉਹਨੂੰ ਨਾਟ ਇੰਟਰਸਟਿਡ ਕਰ ਦਿਓ, ਤੁਹਾਨੂੰ ਉੱਦਾਂ ਦਾ ਕੰਟੈਂਟ ਇਵੈਂਚੁਅਲੀ ਦਿਖਣਾ ਬੰਦ ਹੋ ਜਾਏਗਾ, ਠੀਕ ਹੈ? ਤੁਸੀਂ ਇੰਸਟਾਗ੍ਰਾਮ ਦੇ ਉੱਤੇ ਹੁੰਦਾ ਕਲਿੱਕ ਹੋਲਡ ਤੇ ਉਹਦੇ ਤੇ ਜਿਹੜਾ ਟੌਪ ਡਾਊਨ ਮੈਨਿਊ ਖੁੱਲਦਾ ਹੈ, ਉਹਦੇ ਵਿੱਚ ਆਉਂਦਾ ਇੰਟਰਸਟਿਡ। ਜਿੱਦਾਂ ਦਾ ਅਗਰ ਤੁਸੀਂ ਕੰਟੈਂਟ ਦੇਖਣਾ ਚਾਹੁੰਦੇ ਆ, ਉੱਦਾਂ ਦੇ ਨੂੰ ਇੰਟਰਸਟਿਡ ਕਰਨ ਲੱਗ ਪਓ, ਤੁਹਾਡੀ ਫੀਡ ਚੇਂਜ ਹੋਣ ਲੱਗ ਪਏਗੀ।
ਮਤਲਬ ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਜਿਹੜਾ ਹੈ ਉਹ ਕਰ
ਸਰ ਇੰਸਟਾਗ੍ਰਾਮ ਵਗੈਰਾ ਤੁਹਾਨੂੰ ਸਾਰੇ ਆਪਸ਼ਨ ਦਿੰਦਾ ਹੈ ਸਾਰੀਆਂ ਚੀਜ਼ਾਂ ਕਰਨ ਦੇ, ਬਸ਼ਰਤੇ ਕਿ ਲੋਕ ਕਰਨਗੇ। ਗੱਲ ਇਹ ਕਿ ਲੋਕ ਕਰਨਗੇ, ਇਹ ਨਹੀਂ ਕਰਨਗੇ ਸਰ ਲੋਕ।
ਗੈਰਤ ਨਹੀਂ ਮੰਨੇਗੀ ਲੋਕਾਂ ਦੀ।
ਗੈਰਤ ਨਹੀਂ ਮੰਨੇਗੀ ਲੋਕਾਂ ਦੀ।
ਠੀਕ, ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ।